ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡਾ ਸ਼ਹਿਰ ਜਿਹੜਾ ਕੈਲਗਰੀ ਆ, ਉਹ ਪਹਿਲਾਂ ਕਾਫੀ ਵੈਲ ਨੋਨ ਆ ਕੈਨੇਡਾ ਦੇ ਵਿੱਚ ਕਿ ਸਾਰਿਆਂ ਨਾਲੋਂ ਜ਼ਿਆਦਾ ਧੁੱਪ ਇੱਥੇ ਨਿਕਲਦੀ ਆ। ਦੋਨੇ ਸ਼ਹਿਰ ਨੇ ਜਿਹੜੇ ਅਲਬਰਟਾ ਦੇ, ਕੈਲਗਰੀ ਤੇ ਐਡਮਿੰਟਨ। ਤੇ ਕੈਲਗਰੀ ਆਪਣੇ ਜਿਹੜਾ ਲੋਗੋ ਹੈ, ਉਹ ਚੇਂਜ ਕਰਨ ਜਾ ਰਿਹਾ ਹੈ। ਉਹ ਹੁਣ ਨਵਾਂ ਜਿਹੜਾ ਲੋਗੋ ਹੈ, ਉਹਦਾ ਨਾਂ ਉਹਨਾਂ ਨੇ ਰੱਖਿਆ ਹੈ ਬਲੂ ਸਕਾਈ ਸਿਟੀ, ਨੀਲੇ ਅਸਮਾਨ ਵਾਲਾ ਸ਼ਹਿਰ। ਤੇ ਉਹ ਜਿਵੇਂ ਠੰਡ ਤੇ ਸਾਡੇ ਜ਼ਰੂਰ ਬਹੁਤ ਪੈਂਦੀ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਜਿਹੜੇ ਸ਼ਹਿਰ ਦੇ ਅਸਲੀ ਮਤਲਬ ਕਿ ਜਿਹੜੀ ਚੀਜ਼ ਆ ਦੇਖਣ ਵਾਲੀ, ਉਹ ਇਹ ਆ ਕਿ ਇੱਥੇ ਬਾਕੀ ਦੇ ਸ਼ਹਿਰਾਂ ਵਾਂਗ ਇੰਨੀ ਬੱਦਲਵਾਈ ਨਹੀਂ ਰਹਿੰਦੀ, ਧੁੱਪ ਜ਼ਿਆਦਾ ਨਿਕਲਦੀ ਆ। ਉਹਦੇ ਕਰਕੇ ਜਿਹੜਾ ਇਹ ਨਾਂ ਰੱਖਿਆ ਗਿਆ ਤਾਂ ਕਿ ਸ਼ਹਿਰ ਨੂੰ ਇੱਕ ਨਵੀਂ ਆਇਡੈਂਟੀਟੀ ਦਿੱਤੀ ਜਾ ਸਕੇ, ਜਿਹੜਾ ਕਿ ਬੜਾ ਹੀ ਸੋਹਣਾ ਲੱਗਦਾ, ਬਲੂ ਸਕਾਈ ਸਿਟੀ। ਤੇ ਉਹ ਹੁਣ ਉਹਦੇ ਬਾਰੇ ਕਾਫੀ ਵਿਚਾਰ ਚਰਚਾ ਅੱਜ ਕੱਲ੍ਹ ਕਾਫੀ ਨਿਊਜ਼ ਦੇ ਵਿੱਚ ਵੀ ਤੁਸੀਂ ਸੁਣੀ ਹੋਊ ਜਿਹੜੀ ਚੱਲ ਰਹੀ ਆ। ਤੇ ਦੂਜੀ ਗੱਲ ਆ ਜਿਹੜੀ, ਜਿਵੇਂ ਆਪਾਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਬਜਟ ਹੁਣੇ ਆਇਆ ਫੈਡਰਲ ਗਵਰਨਮੈਂਟ ਦਾ, ਤੇ ਉਸ ਦੇ ਵਿੱਚ ਕੁਛ ਕੁ ਚੀਜ਼ਾਂ ਜਿਹੜੀਆਂ ਮੈਂ ਮੈਂਸ਼ਨ ਕਰਨੀਆਂ ਚਾਹੁੰਦਾ ਸੀ ਸਾਰਿਆਂ ਨੂੰ। ਪਹਿਲੀ ਚੀਜ਼ ਤਾਂ ਇਹ ਆ ਕਿ ਜਿਹੜੀ ਆਪਣੇ ਉਹਨਾਂ ਦੇ ਵਿੱਚ ਇੱਕ ਪ੍ਰਪੋਜ਼ਲ ਹੈ ਸੀ, ਮੈਨੂੰ ਪਤਾ ਨਹੀਂ ਹਲੇ ਕਿ ਉਹਨਾਂ ਨੇ ਇੰਪਲੀਮੈਂਟ ਕਦੋਂ ਤੇ ਕਦੋਂ ਐਗਜ਼ੈਕਟਲੀ ਕਰਨ ਜਾ ਰਹੇ ਨੇ, ਕਿ ਜਿਹੜਾ ਵੀ ਬੰਦਾ ਹੁਣ ਮਾਰਗੇਜ ਲਈ ਅਪਲਾਈ ਕਰੂਗਾ ਤਾਂ ਉਹਦੀ ਜਿਹੜੀ ਸਾਰੀ ਇਨਕਮ ਆ, ਉਹ ਇਨਕਮ ਨੂੰ ਵੈਰੀਫਾਈ ਕਰਨ ਵਾਸਤੇ ਹੁਣ ਉਹਨਾਂ ਦੇ ਸਿਸਟਮ ਆ, ਜਿਹੜਾ ਬੈਂਕਿੰਗ ਸਿਸਟਮ ਆ, ਉਹਨੂੰ CRA ਦੇ ਨਾਲ ਕਨੈਕਟ ਕੀਤਾ ਜਾਊਗਾ ਕਿ ਜੋ ਬੰਦਾ ਐਪਲੀਕੇਸ਼ਨ ਵੇਲੇ ਭਰ ਰਿਹਾ ਕਿ ਮੇਰੀ ਇੰਨੀ ਇਨਕਮ ਹੈਗੀ ਆ, ਕਿ ਉਹ ਉਨੀ ਉੱਥੇ ਟੈਕਸ ਪੇ ਕਰ ਰਿਹਾ ਕਿ ਨਹੀਂ ਕਰ ਰਿਹਾ। ਤੇ ਉਹਦਾ ਮਾਰਕੀਟ ਦੇ ਵਿੱਚ ਕਾਫੀ ਹੱਦ ਤੱਕ ਫਰਕ ਪਊਗਾ, ਕਿਉਂਕਿ ਸਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਮਾਰਗੇਜ ਜਿਹੜਾ ਫਰਾਡ ਆ ਹੋ ਰਿਹਾ, ਜਿਹਦੇ ਵਿੱਚ ਜਾਅਲੀ ਪੇਪਰ ਵਗੈਰਾ ਤਿਆਰ ਕਰਕੇ ਕਈ ਲੋਕ ਜਿਹੜੀ ਮਾਰਗੇਜ ਨੂੰ ਲੈਣ ਦੀ ਕੋਸ਼ਿਸ਼ ਕਰਦੇ ਨੇ, ਉਹਦਾ ਮਾਰਕੀਟ ਤੇ ਕਾਫੀ ਅਸਰ ਆ। ਤੇ ਉਹਦੇ ਨਾਲ ਹੁਣ ਉਹ ਚੀਜ਼ਾਂ ਨੇ ਜਿਹੜੀਆਂ ਉਹ ਬੰਦ ਹੋ ਜਾਣਗੀਆਂ, ਕਿਉਂਕਿ ਹਰ ਵਾਰ ਜਦੋਂ ਵੀ ਕੋਈ ਐਪਲੀਕੇਸ਼ਨ ਕਰੂਗਾ ਤਾਂ ਉਹ CRA ਦੇ ਨਾਲ ਬੈਂਕਾਂ ਜਿਹੜੀਆਂ ਉਹ ਵੈਰੀਫਾਈ ਕਰ ਸਕਣਗੀਆਂ। ਤੇ ਮੈਂ ਅੱਜ ਹੀ ਆਪਣੇ ਕਿਸੇ ਦੋਸਤ ਦੇ ਨਾਲ, ਜਿਹੜੇ ਕਿ ਮਾਰਗੇਜ ਸਪੈਸ਼ਲਿਸਟ ਨੇ BMO ਤੇ, ਉਹਨਾਂ ਨਾਲ ਗੱਲ ਕਰ ਰਿਹਾ ਸੀ, ਤਾਂ ਉਹ ਮੈਨੂੰ ਦੱਸ ਰਹੇ ਸੀ ਕਿ BMO already ਇਹ ਕੰਮ ਕਰ ਰਿਹਾ। ਬੈਕ ਐਂਡ ਦੇ ਉੱਪਰ ਉਹ ਚੈੱਕ ਕਰਦੇ ਨੇ ਕਿ ਕਿਹਦੀ ਐਪਲੀਕੇਸ਼ਨ ਹੈ ਜਿਹੜੀ ਵੈਰੀਫਾਈ ਵਗੈਰਾ ਕਰਨਾ ਜਿਹੜਾ CRA ਦੇ ਨਾਲ ਉਹ ਕਰ ਰਹੇ ਨੇ। ਤੇ ਇਹਦਾ ਮਤਲਬ ਬੈਂਕਾਂ ਹੋ ਸਕਦਾ ਬਾਕੀ ਦੀਆਂ ਵੀ ਕੁਛ ਕਰ ਰਹੀਆਂ ਹੋਣ, ਪਰ ਉਹਨੂੰ ਹੁਣ ਬਜਟ ਦੇ ਵਿੱਚ ਲਿਆ ਕੇ ਉਹ ਇੰਪਲੀਮੈਂਟ ਵੀ ਕਰਨ ਜਾ ਰਹੇ ਨੇ ਕਿ ਕੋਈ ਵੀ ਬੰਦਾ ਮਾਰਗੇਜ ਲਈ ਅਪਲਾਈ ਕਰਦਾ ਤਾਂ ਉਹ ਵੈਰੀਫਿਕੇਸ਼ਨ ਉਹਦੀ ਹੋਊਗੀ। ਦੂਜੀ ਚੀਜ਼ ਜਿਹੜੀ ਕੀਤੀ ਆ ਬਜਟ ਦੇ ਵਿੱਚ, ਉਹ ਇਹ ਆ ਕਿ ਜਿਵੇਂ ਆਪਾਂ ਜਾਣਦੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਘਰ ਖਰੀਦਦੇ ਹੋ ਇਨਵੈਸਟਮੈਂਟ ਦੇ ਤੌਰ ਦੇ ਉੱਪਰ ਤੇ ਫਿਰ ਉਹਨੂੰ ਵੇਚਦੇ ਹੋ, ਤਾਂ ਉੱਥੇ ਜਿਹੜੀ ਕੈਪੀਟਲ ਗੇਨਸ ਹੁੰਦੀ ਆ, ਜੇ ਮੰਨ ਲਓ ਕਿ ਤੁਸੀਂ ਕੋਈ ਘਰ 5 ਲੱਖ ਦਾ ਖਰੀਦਿਆ ਤੇ ਉਹਨੂੰ 6 ਲੱਖ ਦਾ ਵੇਚ ਦਿੱਤਾ, ਤਾਂ ਉਹ ਜਿਹੜਾ ਲੱਖ ਡਾਲਰ ਦੀ ਕੈਪੀਟਲ ਗੇਨਸ ਹੋਈ ਆ, ਪਹਿਲਾਂ ਉਹਦੇ ਤੇ ਇਹੀ ਹੁੰਦਾ ਸੀਗਾ ਕਿ ਜਿਹੜਾ 50% ਦੇ ਉੱਪਰ ਤੁਹਾਨੂੰ ਟੈਕਸ ਦੇਣਾ ਪੈਂਦਾ ਸੀ, ਕਿ ਜਿਵੇਂ ਉਹ ਜਿਹੜੀ ਲੱਖ, ਐਕਸਕਿਊਜ਼ ਮੀ, ਜਿਹੜੀ 1 ਲੱਖ ਡਾਲਰ ਦੀ ਕੈਪੀਟਲ ਗੇਨਸ ਹੋਈ, ਉਹਦੇ ਚੋਂ 50,000 ਡਾਲਰ ਆ ਉਹ ਤੁਹਾਡੀ ਇਨਕਮ ਦੇ ਵਿੱਚ ਐਡ ਹੋ ਕੇ ਉਹਦੇ ਤੇ ਤੁਹਾਨੂੰ ਟੈਕਸ ਦੇਣਾ ਪੈਂਦਾ ਸੀ।
ਪਰ ਹੁਣ ਪ੍ਰਪੋਜ਼ਲ ਇਹ ਆ ਕਿ ਜਿਹੜੀ ਵੀ ਥਾਂ ਦੇ ਉੱਪਰ 2.5 ਲੱਖ ਤੋਂ ਉੱਪਰ ਕੈਪੀਟਲ ਗੇਨ ਹੋਊਗਾ, ਤਾਂ ਉਹਦੇ ਤੇ ਜਿਹੜੀ ਇਨਕਮ ਆ, ਉਹਦੇ ਤੇ 66.66% ਆ ਜਿਹੜਾ ਜਿਹਨੂੰ ਕੈਪੀਟਲ ਗੇਨਸ ਜਿਹਦੇ ਤੇ ਟੈਕਸ ਪਊਗਾ। ਉਹਦਾ ਹੁਣ ਪਿੱਛੇ ਜਿਹੇ ਤੁਹਾਨੂੰ ਪਤਾ ਹੀ ਹੈ, ਕਾਫੀ ਵਿਚਾਰ ਚਰਚਾ ਵੀ ਚੱਲ ਰਹੀ ਆ, ਨਿਊਜ਼ ਦੇ ਵਿੱਚ ਵੀ ਆ ਰਿਹਾ, ਇਨਵੈਸਟਰ ਵੀ ਕਈਆਂ ਥਾਵਾਂ ਦੇ ਉੱਪਰ ਕਾਫੀ ਅਪਸੈਟ ਹੈਗੇ ਨੇ ਕਿ ਕਿਉਂ ਉਹ ਇੰਨਾ ਕਰ ਰਹੇ ਨੇ। ਪਰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਮਾਰਕੀਟ ਆ ਜਿਹੜੀ, ਉਹ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਆ। ਹਾਊਸਿੰਗ ਮਾਰਕੀਟ ਫਿਰ ਵੀ ਕਾਫੀ ਮਤਲਬ ਸਟਰਗਲਿੰਗ ਹੈਗੀ, ਜਿਨ੍ਹਾਂ ਨੇ ਫਸਟ ਟਾਈਮ ਹੋਮ ਬਾਇਰਸ ਨੇ ਲੈਣਾ ਘਰ। ਤੇ ਉਹਦੇ 'ਚ ਪਿੱਛੇ ਜਿਹੇ ਇਹ ਵੀ ਨਿਊਜ਼ ਆ ਰਹੀ ਸੀ ਕਿ ਉਹੀ ਜ਼ਿਆਦਾਤਰ ਘਰ ਲੈ ਰਹੇ ਨੇ ਜਿਨ੍ਹਾਂ ਨੂੰ ਉਹਨਾਂ ਦੇ ਪੇਰੈਂਟਸ ਵਗੈਰਾ ਹੈਲਪ ਕਰ ਸਕਦੇ ਨੇ। ਹਰ ਕੋਈ ਬੰਦਾ ਨਵਾਂ ਜਿਹੜਾ ਫਸਟ ਟਾਈਮ ਹੋਮ ਬਾਇਰ ਆ, ਉਹ ਛੇਤੀ ਘਰ ਨਹੀਂ ਲੈ ਸਕਦਾ। ਇਹ ਤਾਂ ਸੀ ਆਪਣੇ ਜਿਹੜੀ ਨਿਊਜ਼ ਚੱਲ ਰਹੀ ਹੈ ਮਾਰਕੀਟ ਦੇ ਵਿੱਚ। ਬਾਕੀ ਕੈਲਗਰੀ ਦੀ ਮਾਰਕੀਟ, ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕਾਫੀ ਜ਼ਿਆਦਾ ਤੇਜ਼ੀ ਨਾਲ ਚੱਲ ਰਹੀ ਆ, ਤੇ ਹੁਣ ਜਿਉਂ-ਜਿਉਂ ਦਿਨ ਖੁੱਲ੍ਹਦੇ ਜਾ ਰਹੇ ਨੇ ਤੇ ਮਾਰਕੀਟ ਦੇ ਵਿੱਚ ਜਿੰਨੇ ਘਰ ਆ ਰਹੇ ਨੇ, ਨਾਲ ਦੀ ਨਾਲ ਉਵੇਂ ਹੀ ਵਿਕੀ ਜਾ ਰਹੇ ਨੇ, ਤੇ ਜਿਹੜੀ ਐਵਰੇਜ ਪ੍ਰਾਈਸ ਵੀ ਆ ਘਰਾਂ ਦੀ, ਉੱਪਰ ਜਾ ਰਹੀ ਆ। ਪਰ ਆਪਾਂ ਉਹਦੇ 'ਚ ਜ਼ਿਕਰ ਇਹ ਵੀ ਕਰਦੇ ਹਾਂ ਨਾਲ ਕਿ ਕੁਛ ਕੁ ਘਰ ਜਿਹੜੇ ਜ਼ਿਆਦਾ ਪ੍ਰਾਈਸ ਬਾਹਲੀ ਲਾਈ ਬੈਠੇ ਨੇ, ਉਹਨਾਂ ਨੂੰ ਵੀ ਫਿਰ ਪ੍ਰਾਈਸ ਦੇ ਵਿੱਚ ਰਿਡਿਊਸ ਕਰ ਕਰਕੇ ਵੀ ਵੇਚਣੇ ਪੈ ਰਹੇ ਨੇ। ਤੇ ਆਪਾਂ ਹੁਣ ਨੰਬਰਸ ਦੀ ਗੱਲ ਕਰਦੇ ਹਾਂ। ਜਿਹੜੀਆਂ ਨਵੀਆਂ ਲਿਸਟਿੰਗਸ ਆਈਆਂ ਪਿਛਲੇ ਇੱਕ ਹਫ਼ਤੇ ਦੇ ਵਿੱਚ, 742 ਆਈਆਂ। ਬੈਕ ਔਨ the market 90 ਪ੍ਰਾਪਰਟੀਆਂ ਆਈਆਂ। ਪ੍ਰਾਈਸ ਡਿਕਰੀਜ਼ ਕਾਫੀ ਵੱਡਾ ਨੰਬਰ ਹੈ, 215 ਆਈਆਂ। 215 ਜਿਹੜੀਆਂ ਪ੍ਰਾਪਰਟੀ ਸੀ, ਉਹਨਾਂ ਦੀ ਪ੍ਰਾਈਸ ਡਿਕਰੀਜ਼ ਕੀਤੀ ਗਈ। ਇਹਦੇ 'ਚ ਨਾ ਜਦੋਂ ਰੀਅਲ ਅਸਟੇਟ ਦੇ ਵਿੱਚ ਅਸੀਂ ਵੀ ਕਿਸੇ ਨਾਲ ਕੰਮ ਕਰਦੇ ਹਾਂ, ਉਹਨਾਂ ਨੂੰ ਗਾਈਡ ਕਰਦੇ ਹਾਂ ਕਿ ਕਿਹੜੀ ਪ੍ਰਾਈਸ ਦੇ ਉੱਪਰ ਘਰ ਲਾਉਣਾ ਚਾਹੀਦਾ ਹੈ। ਬਹੁਤ ਹੀ ਇੰਪੋਰਟੈਂਟ ਚੀਜ਼ ਆ, ਤੁਸੀਂ ਜੇ ਆਪਣੇ ਘਰ ਨੂੰ ਵੇਚਣਾ ਚਾਹੁੰਦੇ ਹੋ, ਪ੍ਰਾਪਰਟੀ ਨੂੰ ਕੋਈ ਵੀ ਆ, ਉਹ ਜਿੰਨੀ ਜਲਦੀ ਵਿਕੂਗੀ ਉਹਦੇ ਮਾਰਕੀਟ 'ਚ ਆਉਣ ਤੋਂ, ਓਨਾ ਹੀ ਤੁਹਾਨੂੰ ਵੱਧ ਬੈਨੀਫਿਟ ਹੋਊ। ਜਿੰਨਾ ਚਿਰ ਉਹ ਮਾਰਕੀਟ 'ਚ ਪਈ ਰਹੂਗੀ, ਓਨਾ ਹੀ ਤੁਹਾਨੂੰ ਉਹਦਾ ਘੱਟ ਬੈਨੀਫਿਟ ਹੋਊਗਾ। ਤੇ ਪ੍ਰਾਈਸ ਇਨਕਰੀਜ਼, 42 ਪ੍ਰਾਪਰਟੀਆਂ ਦੀ ਪ੍ਰਾਈਸ ਇਨਕਰੀਜ਼ ਹੋਈ। ਪੈਂਡਿੰਗ 528 ਪ੍ਰਾਪਰਟੀਆਂ, ਐਕਸਪਾਇਰਡ 18, ਐਕਸਪਾਇਰ ਬਹੁਤ ਘੱਟ ਹੋ ਰਹੀਆਂ ਨੇ ਪ੍ਰਾਪਰਟੀਆਂ, ਜਿਵੇਂ ਤੁਹਾਨੂੰ ਪਤਾ ਹੀ ਆ। ਤੇ ਵਿਡਰਾਨ 2 ਤੇ ਟਰਮੀਨੇਟਡ 90। 90 ਪ੍ਰਾਪਰਟੀ ਸੀਗੀਆਂ ਜਿਹੜੀਆਂ ਟਰਮੀਨੇਟ ਹੋਈਆਂ ਨੇ। ਤੇ ਬਾਕੀ ਤੁਸੀਂ ਰੀਅਲ ਅਸਟੇਟ ਬਾਰੇ ਕੋਈ ਵੀ ਜਾਣਕਾਰੀ ਚਾਹੁੰਦੇ ਹੋ, ਕਿਸੇ ਤਰ੍ਹਾਂ ਦਾ ਤੁਹਾਡਾ ਕੋਈ ਸਵਾਲ ਜਵਾਬ ਹੈ, ਤਾਂ ਮੈਨੂੰ ਕੰਟੈਕਟ ਜ਼ਰੂਰ ਕਰਿਓ 403 699 2345 ਤੇ। ਧੰਨਵਾਦ ਜੀ।